ਹੁਸ਼ਿਆਰਪੁਰ ਉਨਾ ਰੋਡ ਤੇ ਸਵਾਮੀ ਸਰਵਾਨੰਦ ਗਿਰੀ ਯੂਨੀਵਰਸਿਟੀ ਦੇ ਇੱਕ ਵਿਦਿਆਰਥੀ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। B A L L B last semester ਦੀ ਪ੍ਰੀਖਿਆ ਦੇਣ ਤੋਂ ਬਾਅਦ ਜਦੋਂ ਮਨਪ੍ਰੀਤ ਯੂਨੀਵਰਸਿਟੀ ਤੋਂ ਬਾਹਰ ਨਿਕਲਿਆ ਤਾਂ ਕੁਝ ਲੋਕਾਂ ਨੇ ਆਪਣੀਆਂ ਕਾਰਾਂ ਉਸ ਦੀ ਜਿਪਸੀ ਪਿੱਛੇ ਲਾ ਲਈਆਂ। ਹਾਲੇ ਉਹ ਕਾਲਜ ਤੋਂ ਕੁਝ ਦੂਰ ਹੀ ਪਹੁੰਚਿਆ ਸੀ ਕਿ ਇਹਨਾਂ ਲੋਕਾਂ ਨੇ ਉਸ ਨੂੰ ਘੇਰਾ ਪਾ ਲਿਆ। ਹਥਿਆਰਾਂ ਨਾਲ ਲੈਸ ਹਮਲਾਵਰਾਂ ਨੇ ਉਸ ਤੇ ਹਮਲਾ ਕਰ ਦਿੱਤਾ। ਮਨਪ੍ਰੀਤ ਨੇ ਭੱਜ ਨਿਕਲਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਉਹ ਆਪਣੀ ਜਾਨ ਨਾ ਬਚਾ ਸਕਿਆ। ਫਿਲਹਾਲ ਪੁਲਿਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।
अभी ये पता चला है कि एक लड़का मनप्रीत सिंह, जो कि यहाँ पे पंजाब यूनिवर्सिटी के रीजनल सेंटर में पढ़ाई करता था, एल एल बी की परीक्षा आज परीक्षा देने के बाद बाहर आया तो वहाँ कुछ लड़कों ने, दो गाड़ियों में कुछ लड़के आए, उन्होंने उनको घेरा और उसके बाद वहाँ पे उन्होंने खंडों वगैरह से और किरच वगैरह से उस पर वार किया और जिसके उसका गुट टूटे, हाथ की कलाई टूट गई है और उसके बाद उसकी सिविल हॉस्पिटल ले जाते समय उसकी मृत्यु हो गई।
ਮ੍ਰਿਤਕ ਮਨਪ੍ਰੀਤ ਦੇ ਪਿਤਾ ਦਵਿੰਦਰ ਸਿੰਘ ਪੰਜਾਬ ਪੁਲਿਸ ਵਿੱਚ ਏਐਸਆਈ ਨੇ ਤੇ ਮਨਪ੍ਰੀਤ ਖੁਦ ਕਾਲਜ ਸਟੂਡੈਂਟ ਯੂਨੀਅਨ ਦਾ ਪ੍ਰਧਾਨ ਸੀ।